ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਬਹੁਤ ਵੱਡੀ ਅਪਡੇਟ ਕੈਨੇਡਾ ਤੋਂ ਸਾਹਮਣੇ ਆਈ ਹੈ। ਕੈਨੇਡਾ ਨੇ ਇੱਕ ਨਹੀਂ, ਦੋ ਨਹੀਂ, ਕਈ ਵੱਡੇ ਬਦਲਾਅ ਜਿਹੜੇ ਹੈ ਉਹ ਅੱਜ ਤੋਂ ਲਾਗੂ ਕਰ ਦਿੱਤੇ ਨੇ। 15 ਨਵੰਬਰ ਤੋਂ ਨਵੀਆਂ ਅਪਡੇਟ ਜਿਹੜੀਆਂ ਨੇ ਉਹ ਲਾਗੂ ਹੋ ਜਾਣਗੀਆਂ। ਜਿਹੜੇ ਵੀ ਨਵੇਂ ਨਾਰਮਸ ਜਿਹੜੇ ਕੈਨੇਡਾ ਦੇ ਵੱਲੋਂ ਇੰਟਰੋਡਿਊਸ ਕੀਤੇ ਗਏ ਨੇ, ਉਹ ਲਾਗੂ ਹੋ ਜਾਣਗੇ। ਇਵਨ ਕਿ ਨਾਲ ਦੀ ਨਾਲ ਹੀ Immigration ਮਿਨਿਸਟਰ ਮਾਰਕ ਮਿਲਰ ਦੇ ਵੱਲੋਂ IRCC ਨੂੰ ਇੱਕ ਚਿੱਠੀ ਵੀ ਲਿਖੀ ਗਈ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਦੋ ਬਹੁਤ ਹੀ ਇੰਪੋਰਟੈਂਟ ਟੌਪਿਕ ਤੁਹਾਡੇ ਨਾਲ ਡਿਸਕਸ ਕਰਨੇ ਹੈ। ਉਸ ਚਿੱਠੀ ਬਾਰੇ ਡਿਸਕਸ਼ਨ ਕਰਨਾ ਹੈ ਤੇ ਨਾਲ ਦੀ ਨਾਲ ਹੀ ਜੋ ਨਵੇਂ ਚੇਂਜਸ ਇੰਟਰੋਡਿਊਸ ਕੀਤੇ ਗਏ ਨੇ, ਉਹਨਾਂ ਦੇ ਇੰਪਲੀਮੈਂਟੇਸ਼ਨ ਨੂੰ ਲੈ ਕੇ ਵੀ ਡਿਸਕਸ ਜਿਹੜਾ ਉਹ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵੱਲੋਂ ਬਹੁਤ ਵੱਡੀਆਂ ਅਪਡੇਟ ਆ ਰਹੀਆਂ ਨੇ, ਇੱਕ ਤੋਂ ਬਾਅਦ ਇੱਕ ਅਪਡੇਟ ਆ ਰਹੀਆਂ ਨੇ, ਪਰ ਕੁਝ ਅਪਡੇਟ ਜਿਹੜੀਆਂ ਖਾਸ ਕਰਕੇ ਸਟੂਡੈਂਟ Visa ਨੂੰ ਲੈ ਕੇ, ਜਿਸ ਦੇ ਵਿੱਚ ਕਾਲਜ ਚੇਂਜ ਕਰਨ ਨੂੰ ਲੈ ਕੇ ਇੱਕ ਅਪਡੇਟ ਤੇ ਨਾਲ ਦੀ ਨਾਲ ਹੀ ਜਿਹੜੇ ਵਰਕਿੰਗ ਆਵਰਸ ਨੇ ਉਹਨਾਂ ਨੂੰ ਲੈ ਕੇ ਲੇਟੈਸਟ ਅਪਡੇਟ ਜੋ ਆਈਆਂ ਸੀਗੀਆਂ, ਉਹਨਾਂ ਨੂੰ ਹੁਣ ਇੰਪਲੀਮੈਂਟ ਕਰ ਦਿੱਤਾ ਗਿਆ ਹੈ। ਇੱਕ ਨਿਊਜ਼ ਰਿਲੀਜ਼ ਕੀਤੀ ਗਈ ਹੈ, ਤੁਸੀਂ ਲਿੰਕ ਜਿਹੜਾ ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। canada.ca ਜਿਹੜੀ ਅਫੀਸ਼ੀਅਲ ਵੈਬਸਾਈਟ ਹੈ ਉਸ ਦਾ ਲਿੰਕ ਹੈ, ਉੱਥੇ ਜਾ ਕੇ ਤੁਸੀਂ ਇਸ ਆਰਟੀਕਲ ਨੂੰ ਬਕਾਇਦਾ ਤੌਰ ਤੇ ਪੜ੍ਹ ਸਕਦੇ ਹੋ, ਜਿਸ ਦੇ ਵਿੱਚ ਸਾਫ਼ ਕਲੀਅਰ ਕਰ ਦਿੱਤਾ ਗਿਆ ਹੈ ਕਿ ਜਿਹੜੇ 20 ਘੰਟੇ ਸਟੂਡੈਂਟ ਨੂੰ ਕੰਮ ਕਰਨ ਦੀ ਹੁਣ ਤੱਕ ਦੀ ਇਜਾਜ਼ਤ ਸੀਗੀ, ਉਹ ਹੁਣ ਵਧਾ ਕੇ 24 ਘੰਟੇ ਵਾਲੀ ਜਿਹੜੀ ਪਿਛਲੀ ਅਪਡੇਟ ਸੀਗੀ ਉਹਨੂੰ ਇੰਪਲੀਮੈਂਟ ਕਰ ਦਿੱਤਾ ਗਿਆ। ਯਾਨੀ ਅੱਜ ਤੋਂ ਬਾਅਦ 24 ਘੰਟੇ ਵੀਕਲੀ ਤੁਸੀਂ ਕੰਮ ਕੈਨੇਡਾ ਦੇ ਵਿੱਚ ਕਰ ਸਕਦੇ ਹੋ, ਜੇਕਰ ਐਜ਼ ਏ ਇੰਟਰਨੈਸ਼ਨਲ ਸਟੂਡੈਂਟ ਤੁਸੀਂ ਕੈਨੇਡਾ ਦੇ ਵਿੱਚ ਸਟੱਡੀ ਕਰ ਰਹੇ ਹੋ। ਇਹ ਸੀਗਾ ਇੱਕ। ਸੈਕੰਡ, ਜਿਹੜੇ ਵੀ ਸਟੱਡੀ ਪਰਮਿਟ ਤੇ ਕੈਨੇਡਾ ਗਏ ਨੇ, ਜੇਕਰ ਉਹਨਾਂ ਨੇ ਹੁਣ ਕਾਲਜ ਚੇਂਜ ਕਰਨਾ ਹੈ, ਯਾਨੀ ਆਪਣਾ DLI ਬਦਲਣਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਉਹਨਾਂ ਨੂੰ ਦੁਬਾਰਾ ਸਟੱਡੀ ਪਰਮਿਟ ਅਪਲਾਈ ਕਰਨਾ ਪੈਣਾ ਹੈ। ਬਿਨਾਂ ਦੁਬਾਰਾ ਸਟੱਡੀ ਪਰਮਿਟ ਅਪਲਾਈ ਕੀਤਿਆਂ ਉਹ DLI ਯਾਨੀ ਆਪਣਾ ਡੈਜ਼ਿਗਨੇਟਿਡ ਲਰਨਿੰਗ ਇੰਸਟੀਚਿਊਟ ਚੇਂਜ ਨਹੀਂ ਕਰ ਸਕਦੇ। ਉਸ ਤੋਂ ਇਲਾਵਾ ਆਪਣਾ ਸਟੇਟਸ ਉਨੀ ਦੇਰ ਤੱਕ ਕਾਇਮ ਰੱਖਣਾ ਵੀ ਜ਼ਰੂਰੀ ਹੈ ਜਿੰਨੀ ਦੇਰ ਤੱਕ ਤੁਹਾਡਾ ਨਵਾਂ ਸਟੱਡੀ ਪਰਮਿਟ ਜਿਹੜਾ ਉਹ ਇੰਟਰੋਡਿਊਸ ਨਹੀਂ ਹੋ ਜਾਂਦਾ ਜਾਂ ਤੁਹਾਡਾ ਨਵਾਂ ਸਟੱਡੀ ਪਰਮਿਟ ਜਿਹੜਾ ਇਸ਼ੂ ਨਹੀਂ ਹੋ ਜਾਂਦਾ। ਤੇ ਉਨੀ ਦੇਰ ਤੱਕ, ਜਿੰਨੀ ਦੇਰ ਤੱਕ ਨਵਾਂ ਸਟੱਡੀ ਪਰਮਿਟ ਨਹੀਂ ਆ ਜਾਂਦਾ, ਤੁਸੀਂ ਨਵੇਂ ਕਾਲਜ ਦੇ ਵਿੱਚ ਨਹੀਂ ਪੜ੍ਹ ਸਕਦੇ, ਆਪਣੀ ਸਟੱਡੀ ਜਿਹੜੀ ਉਹ ਕੰਟੀਨਿਊ ਨਹੀਂ ਕਰ ਸਕਦੇ।
ਉਸ ਤੋਂ ਬਾਅਦ ਇਹਦੇ ਵਿੱਚ ਇੱਕ ਹੋਰ ਬਹੁਤ ਵੱਡਾ ਬਦਲਾਅ ਜਿਹੜਾ ਪਿਛਲੇ ਦਿਨੀ ਕਿਹਾ ਗਿਆ ਸੀਗਾ ਕਿ ਜੇਕਰ ਕੋਈ ਸਟੱਡੀ ਪਰਮਿਟ ਦਾ ਵਾਇਲੇਸ਼ਨ ਕਰਦਾ ਹੈ, ਮਿਸਯੂਜ਼ ਕਰਦਾ ਹੈ ਇਸ ਪ੍ਰੋਗਰਾਮ ਨੂੰ, ਤਾਂ ਉਸ ਦੀ information ਜਿਹੜੀ ਹੈ ਉਹ DLI ਯਾਨੀ ਕਿ ਕਾਲਜ ਤੁਰੰਤ IRCC ਨੂੰ ਦੇਵੇ। ਜੇਕਰ IRCC ਵੱਲੋਂ ਮੰਗੀ ਗਈ ਜਾਣਕਾਰੀ ਤੋਂ ਬਾਅਦ ਵੀ ਕਾਲਜ ਨੇ ਜਾਣਕਾਰੀ ਪ੍ਰੋਵਾਈਡ ਨਾ ਕਰਾਈ, ਤਾਂ ਉਸ ਸੂਰਤ ਦੇ ਵਿੱਚ ਉਸ DLI ਨੂੰ ਯਾਨੀ ਉਸ ਕਾਲਜ ਨੂੰ ਸਸਪੈਂਡ ਕਰ ਦਿੱਤਾ ਜਾਵੇਗਾ DLI ਦੀ ਲਿਸਟ ਚੋਂ। DLI college ਜਿਹੜੇ ਹੁੰਦੇ ਨੇ, ਉਹੀ ਸਿਰਫ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਆ ਉਹ ਹਾਇਰ ਕਰ ਸਕਦੇ ਆ, ਉਹੀ ਸਿਰਫ ਇੰਟਰਨੈਸ਼ਨਲ ਸਟੂਡੈਂਟ ਸੱਦ ਸਕਦੇ ਨੇ ਸਟੱਡੀ ਵਾਸਤੇ। ਜੇਕਰ ਤੁਹਾਡਾ ਕਾਲਜ DLI approve ਨਹੀਂ ਹੈਗਾ ਤਾਂ ਨਹੀਂ ਸੱਦ ਸਕਦਾ। ਜੇਕਰ ਤੁਸੀਂ ਵਾਇਲੇਸ਼ਨ ਕਰਦੇ ਹੋ ਤਾਂ ਇੰਟਰਨੈਸ਼ਨਲ ਸਟੂਡੈਂਟ ਤੁਹਾਡੇ ਕੋਲ ਦੁਬਾਰਾ ਨਹੀਂ ਆ ਸਕਦੇ, ਯਾਨੀ ਕਿ ਕੋਈ ਤੁਹਾਡੇ ਕੋਰਸ ਕਾਲਜ ਦੇ ਵਿੱਚ ਇਨਰੋਲ ਨਹੀਂ ਹੋ ਸਕਦਾ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਕਹਿ ਸਕਦੇ ਭਾਵੇਂ ਵਾਰਨਿੰਗ ਕਹਿ ਲਓ ਜਾਂ ਫਿਰ ਦੋ ਲਾਈਨਾਂ ਦੇ ਵਿੱਚ ਜੋ ਇਹ ਸੰਦੇਸ਼ ਹੈ ਉਹ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਜਾਂਦਾ, ਕਿਉਂਕਿ ਇੱਥੇ ਇਹ ਗੱਲ ਕਹੀ ਗਈ ਕਿ ਜਿਹੜੇ ਇਸ ਪਰਮਿਟ ਦਾ ਮਿਸਯੂਜ਼ ਕਰਦੇ ਨੇ, ਉਹਦੇ ਵਿੱਚ ਸਭ ਤੋਂ ਵੱਡਾ ਰੋਲ ਜਿਹੜਾ ਹੈ ਉਹ ਕਾਲਜਸ ਦਾ ਹੁੰਦਾ ਹੈ। ਸੋ ਇਹ ਦੋ ਤਿੰਨ ਬਹੁਤ ਵੱਡੀਆਂ ਅਪਡੇਟ ਸੀਗੀਆਂ। ਤੇ ਹੁਣ ਨਾਲ ਹੀ ਮਾਰਕ ਮਿਲਰ, ਜਿਹੜੇ ਕਿ Immigration ਮਿਨਿਸਟਰ ਨੇ, ਉਹਨਾਂ ਦੇ ਵੱਲੋਂ ਇੱਕ ਖਤ ਯਾਨੀ ਇੱਕ ਚਿੱਠੀ, ਇੱਕ ਲੈਟਰ ਲਿਖਿਆ ਗਿਆ ਹੈ IRCC ਨੂੰ। IRCC ਨੂੰ ਲੈਟਰ ਲਿਖਿਆ ਗਿਆ ਹੈ ਤੇ ਜਿਸ ਦੇ ਵਿੱਚ ਚਿੰਤਾ ਜ਼ਾਹਿਰ ਕੀਤੀ ਗਈ ਹੈ ਕਿ ਉਹਨਾਂ ਨੂੰ ਸ਼ਿਕਾਇਤਾਂ ਆਉਂਦੀਆਂ ਨੇ, ਉਹਨਾਂ ਨੂੰ ਲਗਾਤਾਰ ਦੱਸਿਆ ਜਾਂਦਾ ਹੈ ਕਿ ਲਗਾਤਾਰ ਕੈਨੇਡਾ ਦੇ ਵਿੱਚ ਸਟੂਡੈਂਟ ਅਸਾਈਲਮ ਅਪਲਾਈ ਕਰ ਰਹੇ ਨੇ, ਜਿਸ ਦੇ ਅੰਕੜੇ ਜਿਹੜੇ ਆ ਉਹ ਵੀ ਆਪਣੇ ਆਪ ਦੇ ਵਿੱਚ ਡਰਾਉਣ ਵਾਲੇ ਨੇ। ਵਾਕਈ ਅਸਾਈਲਮ ਦੀ ਗਿਣਤੀ ਜਿਸ ਸਪੀਡ ਦੇ ਨਾਲ ਕੈਨੇਡਾ ਦੇ ਵਿੱਚ ਵੱਧ ਰਹੀ ਹੈ, ਉਹ ਆਪਣੇ ਆਪ ਦੇ ਵਿੱਚ ਵੱਡਾ ਇੱਕ ਚਿੰਤਾ ਦਾ ਵਿਸ਼ਾ ਹੈਗਾ। ਜੇਕਰ ਆਪਾਂ ਇਹਨੂੰ ਔਨ ਪੇਪਰ ਦੇਖੀਏ ਤਾਂ ਇੱਕ ਰਿਪੋਰਟ ਦੇ ਹਵਾਲੇ ਤੋਂ ਪਤਾ ਲੱਗਦਾ ਹੈ ਕਿ 14,000 ਹੁਣ ਤੱਕ ਅਸਾਈਲਮ ਅਪਲਾਈ ਕਰ ਚੁੱਕੇ ਨੇ ਸਟੂਡੈਂਟ 2024 ਦੇ ਵਿੱਚ। ਇਹ ਜਨਵਰੀ 1 ਤੋਂ ਲੈ ਕੇ ਸਤੰਬਰ 2024 ਤੱਕ ਦਾ ਅੰਕੜਾ ਹੈ, ਯਾਨੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਨੰਬਰ ਹੈ। ਸਤੰਬਰ ਤੋਂ ਬਾਅਦ ਅਕਤੂਬਰ ਲੰਘ ਗਿਆ, ਨਵੰਬਰ ਆ ਗਿਆ, ਯਾਨੀ ਕਿ ਉਸ ਤੋਂ ਬਾਅਦ ਹੋਰ ਜਿਹੜੇ ਅਪਲਾਈ ਹੋਏ, ਹਾਲੇ ਉਹਦੀ ਗਿਣਤੀ ਇਹਦੇ ਵਿੱਚ ਨਹੀਂ ਹੈਗੀ। 14,000 ਹੁਣ ਤੱਕ ਦਾ ਮੈਕਸਿਮਮ ਨੰਬਰ ਹੈ ਅਸਾਈਲਮ ਦਾ ਸਟੂਡੈਂਟਸ ਵੱਲੋਂ। ਉਸ ਤੋਂ ਬਾਅਦ ਇੱਕ ਸਰਪ੍ਰਾਈਜ਼ਿੰਗ ਆંકੜਾ ਹੋਰ ਹੈ ਕਿ ਟੋਟਲ 2023 ਦੇ ਵਿੱਚ 12,000 ਸਟੂਡੈਂਟ ਜਿਹੜੇ ਨੇ ਉਹਨਾਂ ਨੇ ਕਲੇਮ ਕੀਤਾ ਸੀਗਾ ਅਸਾਈਲਮ। ਤੇ ਜੇਕਰ ਇਹਨੂੰ ਆਪਾਂ ਪਿਛਲੇ ਕੰਟੈਕਸਟ ਨਾਲ ਦੇਖੀਏ 2018 ਦੇ ਨਾਲ, ਤੇ 2018 ਦੇ ਵਿੱਚ 1810 ਲੋਕਾਂ ਨੇ ਜਿਹੜਾ ਹੈ ਉਹ ਅਸਾਈਲਮ ਅਪਲਾਈ ਕੀਤਾ ਸੀਗਾ ਕੈਨੇਡਾ ਦੇ ਵਿੱਚ। ਇਹ ਆਪਣੇ ਆਪ ਦੇ ਵਿੱਚ ਅੰਕੜੇ ਜਿਹੜੇ ਹੈ ਉਹ ਬਹੁਤ ਹੈਰਾਨ ਤੇ ਪਰੇਸ਼ਾਨ ਕਰਨ ਵਾਲੇ ਨੇ, ਜੋ ਤੁਹਾਨੂੰ ਸਕਰੀਨ ਦੇ ਉੱਤੇ ਮੈਂ ਸਕਰੀਨਸ਼ਾਟ ਜਿਹੜੇ ਆ ਉਹ ਦਿਖਾ ਵੀ ਰਿਹਾ ਹੈ ਕਿ ਆਫੀਸ਼ੀਅਲੀ ਜਿਸ ਤਰੀਕੇ ਦੇ ਨਾਲ ਇਹ ਅੰਕੜੇ ਆਏ ਨੇ, ਉਹ ਆਪਣੇ ਆਪ ਦੇ ਵਿੱਚ ਕੈਨੇਡੀਅਨ ਖਾਸ ਕਰਕੇ ਸਟੂਡੈਂਟ Visa ਨੂੰ ਲੈ ਕੇ ਸਵਾਲ ਖੜੇ ਕਰਦੇ ਨੇ ਕਿ ਜਿਸ ਤਰੀਕੇ ਨਾਲ ਉਹ ਸਕ੍ਰੂਟਨੀ ਕਰਦੇ ਨੇ ਤੁਹਾਡੇ ਪੇਪਰਸ ਦੀ, ਜਾਂ ਕਹਿ ਸਕਦੇ ਹੋ ਕਿ ਬੱਚਿਆਂ ਦੀ ਜਿਸ ਤਰੀਕੇ ਨਾਲ ਸਕ੍ਰੂਟਨੀ ਕੀਤੀ ਜਾਂਦੀ ਹੈ, ਜਾਂ ਤਾਂ ਉਸ ਵਿੱਚ ਕਮੀ ਹੈ, ਜਾਂ ਸਿਸਟਮ ਦੇ ਵਿੱਚ ਕਮੀ ਹੈ, ਕਾਲਜਸ ਦੇ ਵਿੱਚ ਕਮੀ ਹੈ, ਜਾਂ ਫਿਰ ਜਦੋਂ Visa ਗ੍ਰਾਂਟ ਕੀਤਾ ਜਾਂਦਾ ਉਦੋਂ ਕਮੀ ਫੇਸ ਕਰਨੀ ਪੈਂਦੀ ਹੈ। ਸੋ ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ, ਉਹਨਾਂ ਦੇ ਹੱਲ ਨੂੰ ਲੈ ਕੇ IRCC ਨੂੰ ਇੱਕ ਚਿੱਠੀ ਜਿਹੜੀ ਹੈ ਉਹ Immigration ਮਿਨਿਸਟਰ ਮਾਰਕ ਮਿਲਰ ਦੇ ਵੱਲੋਂ ਲਿਖ ਕੇ ਚਿੰਤਾ ਜ਼ਾਹਿਰ ਕੀਤੀ ਗਈ ਹੈ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ। ਐਕਚੁਅਲ ਦੇ ਵਿੱਚ ਜੋ ਤੁਹਾਨੂੰ ਚਾਹੀਦਾ ਉਹ ਹੁੰਦਾ ਹੈ। ਇਸ ਪਲੇਟਫਾਰਮ ਦੇ ਉੱਤੇ ਕਦੇ ਪ੍ਰੋਮੋਸ਼ਨਲ ਕੰਟੈਂਟ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।